ਅਠਾਰਾਂ ਦਸ ਵੀਹ ਤੱਕ ਸ਼ਬਦ ਸਰੂਪ ਹੈ। ਸਾਨੂੰ ਦੇਹ ਦਾ ਪੁਜਾਰੀ ਨਹੀਂ ਬਣਾਇਆ ਸਤਿਗੁਰ ਨੇ, ਇਹ ਗੱਲ ਯਾਦ ਰੱਖਿਓ ਸਦਾ ਹੀ। ਦੇਹ ਦਾ ਪੁਜਾਰੀ ਨਹੀਂ, ਸ਼ਬਦ ਦੇ ਪੁਜਾਰੀ ਆਪਾਂ। ਕੋਈ ਵੀ ਗੁਰਮੁਖ ਪਿਆਰਾ, ਕੋਈ ਵੀ ਭੈਣ, ਕੋਈ ਵੀ ਵੀਰ ਕਿਸੇ ਵੀ ਸ਼ਬਦ ਦਾ ਜਾਪ ਕਰੇ, ਸ਼ਬਦ ਕੋਈ ਵੀ ਹੋ ਸਕਦਾ ਹੈ ਸਾਧ ਸੰਗਤ। ਕਈ ਵਾਰੀ ਦੁੱਖ ਵੇਲੇ ਬਹੁਤ ਸਾਰੇ ਗੁਰਮੁਖ ਤਾਤੀ ਵਾਉ ਨਾ ਲਾਗੀ ਪਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਪਾਈ, ਇਸ ਸ਼ਬਦ ਦਾ ਜਾਪ ਕਰਦੇ ਨੇ। ਇਹ ਜਿਹੜਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਰ ਹੈ ਨਾ ਸਾਧ ਸੰਗਤ, ਇਸ ਦਰ ਤੇ ਜਿਹੜਾ ਵੀ ਜੀਵ ਆ ਗਿਆ ਉਹਨੇ ਰਾਜੀ ਹੋ ਕੇ ਜਾਣਾ। ਇਸੇ ਦਰ ਤੋਂ ਸਾਰੇ ਦਾਤਾ ਮੰਗਦੇ ਨੇ। ਦੱਦਾ ਦਾਤਾ ਇੱਕ ਹੈ ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵਈ ਅਣਗਿਣਤ ਭਰੇ ਭੰਡਾਰ। ਦਾਤਾ ਇੱਕੋ ਹੀ ਹੈ ਦਾਤਾਂ ਦੇਣ ਵਾਲਾ ਸਾਧ ਸੰਗਤ। ਜੇ ਕਿਸੇ ਹੋਰ ਦਾਤੇ ਕੋਲ ਜਾਵਾਂਗੇ ਨਾ, ਉਹ ਤਾਂ ਫਿਰ ਮੰਗਤਾ ਹੈ ਨਿਰੰਕਾਰ ਦੇ ਦਰ ਦਾ। ਤੇ ਸਤਿਗੁਰ ਕਹਿੰਦੇ ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਐ। ਜੇ ਮੰਗਤੇ ਕੋਲੋਂ ਮੰਗੋਗੇ ਫਿਰ ਬਾਰ-ਬਾਰ ਮੰਗਣਾ ਪਵੇਗਾ। ਮੰਗਤੇ ਕੋਲ ਨਹੀਂ ਜਾਣਾ, ਦਾਤੇ ਕੋਲ ਜਾਣਾ। ਇਸ ਗੱਲ ਤੋਂ ਆਪਾਂ ਬਹੁਤ ਦੂਰ ਹੋ ਗਏ ਸਾਧ ਸੰਗਤ। ਗੱਲ ਸ਼ਬਦ ਦੀ ਹਰ ਇੱਕ ਗੁਰਮੁਖ ਨੂੰ ਹੁਕਮ ਹੈ ਕਿ ਸ਼ਬਦ ਦੀ ਗੱਲ ਕਰਨੀ ਹੈ। ਜਿੰਨੀ ਵੀ ਬਾਣੀ ਹੈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਇਹ ਸਾਡੇ ਮਨ ਨੂੰ ਸੰਬੋਧਨ ਕਰਕੇ ਰਚੀ ਹੋਈ ਹੈ ਸਾਧ ਸੰਗਤ, ਮਨ ਨੂੰ ਸੰਬੋਧਨ ਕਰਕੇ ਹੈ। ਔਰ ਜਦੋਂ ਇਸ ਮਨ ਨੇ ਗੱਲ ਮੰਨ ਲਈ, ਫਿਰ ਉਸ ਪਰਥਾਏ ਪਾਤਸ਼ਾਹ ਨੇ ਚਾਰ ਪੌੜੀਆਂ ਉਸਤਤ ਦੀਆਂ ਲਿਖ ਦਿੱਤੀਆਂ। ਕਿਹਦੀਆਂ? ਜਦੋਂ ਇਸ ਮਨ ਨੇ ਇਸ ਸਤਿਗੁਰ ਦੀ ਬਾਣੀ ਨੂੰ ਮੰਨ ਲਿਆ ਤੇ ਕੀ ਲਿਖਿਆ? ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਸਾਰੇ ਜਪੋ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਮੈਂ ਕਰਨ ਵਿਚਾਰ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਜਿੱਦਣ ਮੰਨਣ ਵਿੱਚ ਗੱਲ ਆ ਗਈ, ਪਤਾ ਤਾਂ ਉਦੋਂ ਲੱਗਣਾ ਸਾਧ ਸੰਗਤ। ਇੱਕ ਕਬੀਰ ਜੀ ਦਾ ਬੜਾ ਸੁੰਦਰ ਬਚਨ ਹੈ, ਕਬੀਰ ਚੋਟ ਸਹੇਲੀ ਸੇਲ ਕੀ ਲਾਗਤ ਲੈ ਉਸਾਸ।
ਇਹਦੇ ਵਿੱਚ ਦੋ ਪ੍ਰਮਾਣ ਨੇ ਸਾਧ ਸੰਗਤ। ਇੱਕ ਤਾਂ ਸੇਲ ਉਹਨੂੰ ਕਹਿੰਦੇ ਨੇ ਜਿਹੜਾ ਗੁਰਮੁਖ ਪਿਆਰੇ ਸਤਿਗੁਰੂ ਦੀ ਹਜ਼ੂਰੀ ਵਿੱਚ ਨੇਜਾ ਲੈ ਕੇ ਖੜ੍ਹਦੇ ਨੇ, ਡੰਡੇ ਦੇ ਉੱਪਰ ਤੀਰ ਲੱਗਿਆ ਹੋਇਆ ਉਹਨੂੰ ਨੇਜਾ ਕਹਿੰਦੇ ਨੇ। ਉਸ ਨੇਜੇ ਦੀ ਜਿਹੜੀ ਚੋਭ ਹੈ ਉਹ ਬਰਦਾਸ਼ਤ ਕਰਨੀ ਬੜੀ ਔਖੀ ਹੈ। ਦੂਸਰਾ ਪ੍ਰਮਾਣ ਹੈ ਵੀ ਜਿਹੜਾ ਘੋੜਾ ਰੇਹੜੇ ਨੂੰ ਜੋੜਿਆ ਹੁੰਦਾ ਹੈ, ਉਹਨੂੰ ਹੱਕਣ ਵਾਸਤੇ, ਉਹਨੂੰ ਤੋਰਨ ਵਾਸਤੇ ਇੱਕ ਛਟੀ ਰੱਖੀ ਹੁੰਦੀ ਹੈ ਤੂਤ ਦੀ। ਉਹ ਜਦੋਂ ਪੈਂਦੀ ਹੈ ਨਾ ਸਰੀਰ ਤੇ ਸਾਧ ਸੰਗਤ, ਉੱਥੇ ਨਾਲ ਹੀ ਜ਼ਖਮ ਉੱਭਰ ਆਉਂਦਾ ਹੈ। ਤੇ ਕਬੀਰ ਜੀ ਕਹਿੰਦੇ ਇਹਨਾਂ ਦੀ ਸੱਟ ਸਹਿਣੀ ਔਖੀ ਬੜੀ ਹੈ, ਚੋਟ ਸਹੇਲੀ ਸੇਲ ਕੀ ਬੜੀ ਔਖੀ ਹੈ ਇਹਨਾਂ ਦੀ ਸੱਟ ਸਹਿਣੀ, ਪਰ ਇਹਨਾਂ ਦਾ ਇੱਕ ਫਾਇਦਾ ਜ਼ਰੂਰ ਹੈ ਵੀ ਲਾਗਤ ਲਿਓ ਸਾਸ, ਜੇ ਸੱਟ ਮਾਰ ਵੀ ਦੇਵੇ ਨੇਜਾ ਜਾਂ ਉਹ ਤੂਤ ਦੀ ਛਟੀ, ਤਾਂ ਕਹਿੰਦੇ ਘੱਟੋ ਘੱਟ ਸਰੀਰ ਵਿੱਚ ਸਾਹ ਤਾਂ ਚੱਲਦਾ ਹੈ, ਸਾਹ ਨਹੀਂ ਰੁਕਦਾ ਸਾਧ ਸੰਗਤ। ਪਰ ਕਬੀਰ ਜੀ ਕਹਿੰਦੇ ਨੇ ਚੋਟ ਸਹਾਰੇ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਜਿਹੜਾ ਵੀਰ, ਜਿਹੜਾ ਗੁਰਮੁਖ, ਜਿਹੜਾ ਭੈਣ, ਜਿਹੜਾ ਵੀਰ ਸ਼ਬਦ ਦੀ ਚੋਟ ਸਹਾਰ ਗਿਆ, ਕਹਿੰਦੇ ਨੇ ਅਸੀਂ ਉਹਦੇ ਸੇਵਕ ਹਾਂ ਤੇ ਉਹ ਸਾਡਾ ਗੁਰੂ ਹੈ। ਸ਼ਬਦ ਦਾ ਅਭਿਆਸ ਆਪ ਜੀ ਕਰਦੇ ਹੀ ਹੋ। ਆਓ ਪੰਜ ਮਿੰਟ ਵਾਸਤੇ ਬਿਰਤੀ ਇਕਾਗਰ ਕਰੀਏ। ਗੁਰੂ ਘਰ ਦਾ ਜਿਹੜਾ ਮੰਤਰ ਹੈ ਉਹ ਹੈ ਵਾਹਿਗੁਰੂ। ਇਹਨੂੰ ਐਵੇਂ ਨਾ ਸਮਝਣਾ ਸਾਧ ਸੰਗਤ। ਸਿਮਰਨ ਕਰਨਾ ਬੜਾ ਔਖਾ ਹੈ, ਇੰਨਾ ਸੌਖਾ ਨਹੀਂ। ਸਿਮਰਨ ਕਰਨਾ, ਸਿਮਰਨ ਕਰਾਉਣਾ ਬੜਾ ਔਖਾ ਹੈ ਸਾਧ ਸੰਗਤ। ਆਓ ਸਾਰੇ ਇੱਕ ਰਸ ਹੋ ਕੇ ਸਵਾਸ ਕਰਾ ਸਿਮਰਨ ਕਰਾਂਗੇ। ਗੁਰੂ ਘਰ ਦਾ ਮੰਤਰ ਜਿਹੜਾ ਉਹ ਵਾਹਿਗੁਰੂ ਹੈ। ਇਹਨੂੰ ਜਪਣਾ ਕਿਵੇਂ ਹੈ? ਜਦੋਂ ਸਵਾਸ ਅੰਦਰ ਜਾਂਦਾ ਉਦੋਂ ਵਾਹੇ, ਜਦੋਂ ਬਾਹਰ ਆਂਦਾ ਉਦੋਂ ਗੁਰੂ।